ਕਿਤਾਬ ਦੇ ਵਿੱਚ ਇਹ ਆਲੋਚਨਾ ਕੀਤੀ ਜਾਂਦੀ ਹੈ ਕਿ ਜਿਹੜੇ ਅਮਰੀਕਨ ਸਿੱਖ ਕੰਗਰੈਸ਼ਨਲ ਕਮੇਟੀ ਆ, ਜੋ ਕਿ ਅਮਰੀਕਨ ਸਿੱਖ ਕੰਗਰੈਸ਼ਨਲ ਕਾਕਸ ਤੋਂ ਅਲੱਗਾ ਆ, ਅ, ਉਹਨਾਂ ਦੇ ਜਿਹੜੇ ਫਾਊਂਡਰ ਆ, ਉਹਨਾਂ ਨੇ ਤਕਰੀਬਨ ਸਾਢੇ ਪੰਜ ਲੱਖ ਡਾਲਰ ਦਾਨ ਕੀਤੇ ਆ ਜਿਹੜੇ ਭਾਰਤ ਪੱਖੀ ਕਾਂਗਰਸਮੈਨ ਆ ਉਹਨਾਂ ਨੂੰ, ਤੇ ਜਿਹੜੇ ਸਿੱਖ ਪੱਖੀ ਕਾਂਗਰਸਮੈਨ ਆ ਵੀ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਸੋ ਇਹਦੇ ਡਿਟੇਲ ਤੇ ਜਿਆਦਾ ਜਿਹੜੀ ਖੋਜ ਕੀਤੀ ਆ ਪੀਟਰ ਫਰੈਡਰਿਕ ਨੇ, ਰਿਸਰਚ ਪੇਪਰ ਆ, ਉਹਦੇ ਚੋਂ ਹੀ ਮੈਂ ਉਹਦੇ ਹਵਾਲੇ ਨਾਲ ਹੀ ਆਪ ਜੀ ਨਾਲ ਇਹ ਗੱਲਾਂ ਕਰ ਰਿਹਾ ਸਾਰੀਆਂ। ਸੋ ਪਹਿਲੀ ਗੱਲ ਇਹ ਆ ਵੀ ਅ, ਇੱਕ ਸੋਚਣਾ ਵੀ ਜਿਹੜਾ ਤੁਹਾਡਾ ਖਾਲਿਸਤਾਨੀ ਨੁਮਾਇੰਦਾ, ਉਹਦੇ ਤੇ ਇੱਕ ਕੁਐਸਚਨ ਹੀ ਆਵੇ ਵੀ ਅ, ਉਹਨਾਂ ਨੇ ਤੇ ਅ, ਨਾਲੇ ਉਹਨਾਂ ਦੇ ਟੱਬਰ ਨੇ ਸਾਢੇ ਪੰਜ ਲੱਖ ਡਾਲਰ ਪ੍ਰੋ ਇੰਡੀਅਨ ਕਾਂਗਰਸਮੈਨ ਨੂੰ ਦਿੱਤਾ, ਤੇ ਜਿਹੜੇ ਖਾਲਿਸਤਾਨੀ ਡਾਕਟਰ ਗੁਰਮੀਤ ਸਿੰਘ ਔਲਖ ਦੇ ਇੰਨਾ ਚਿਰ ਤੁਹਾਡੇ ਹਿਊਮਨ ਰਾਈਟਸ ਦੀਆਂ ਗੱਲਾਂ ਕਰਦੇ ਰਹੇ, ਉਹਨਾਂ ਨੂੰ ਮੈਂ ਕਿਤਾਬ ਚੋਂ ਕੋਟ ਕਰ ਰਿਹਾ ਵੀ ਨਾਟ ਅ ਪੈਨੀ, ਉਹਨਾਂ ਨੇ ਇੱਕ ਪੈਨੀ ਨਹੀਂ ਦਿੱਤੀ। ਹਾਂਜੀ, ਹੁਣ ਕਿਹੜੇ ਬੰਦੇ ਨੂੰ ਪੈਸੇ ਦਿੱਤੇ ਡਾਕਟਰ ਪ੍ਰਿਤਪਾਲ ਸਿੰਘ ਨੇ? ਇੱਕ ਐਗਜ਼ਾਮਪਲ ਆ ਐਡ ਰੋਇਸ, ਕਾਂਗਰਸਮੈਨ ਐਡ ਰੋਇਸ। ਇਹ ਇੰਡੀਆ ਕਾਕਸ ਦਾ ਕੀ ਇਨਸਾਈਡਰ ਆ ਤੇ ਇੰਡੀਆ ਕਾਕਸ ਦਾ ਕੋ ਚੇਅਰ ਵੀ ਰਿਹਾ। ਇੰਡੀਆ ਆਪਣੇ ਆਪ ਨੂੰ ਕਹਿੰਦੇ ਸਾਡਾ ਸਟਰੋਂਗ ਮੈਨ ਆ, ਵਾਸ਼ਿੰਗਟਨ ਡੀਸੀ ਵਿੱਚ ਸਾਡਾ ਸਟਰੋਂਗ ਮੈਨ ਆ। ਸੋ ਐਡ ਰੋਇਸ ਉਹ ਆ ਜਿਹਨੇ ਆ, ਮੈਂ ਉਹਨੂੰ ਕੋਟ ਕਰ ਰਿਹਾ, ਕਹਿੰਦਾ ਮੇਰੇ ਵ- ਜਦੋਂ ਅ, ਔਲਖ ਸਾਹਿਬ ਨੂੰ ਮੇਰੇ ਖਿਆਲ ਦੋ ਹਜ਼ਾਰ ਇੱਕ ਦੇ ਵਿੱਚ ਇਹਨੇ ਚੈਲੰਜ ਕੀਤਾ ਵੀ ਆਓ, ਡੈਨ ਬਰਟਨ ਜਿਹੜੇ ਕਾਂਗਰਸਮੈਨ ਹੈਗੇ ਨੇ ਜਿਹੜੇ ਬਹੁਤ ਸਿੱਖਾਂ ਦੀ ਸਪੋਰਟ ਕਰਦੇ ਆ, ਉਹਨੂੰ ਇਹਨੇ ਚੈਲੰਜ ਕੀਤਾ ਵੀ ਹੁਣ ਤੁਸੀਂ ਕਿੱਥੇ ਆ, ਆਓ ਹੁਣ। ਤੇ ਫੇਰ ਇਹਨੇ ਇੰਡੀਆ ਵੈਸਟ ਨੂੰ ਸਟੇਟਮੈਂਟ ਦਿੱਤਾ, ਮੇਰੇ ਤੋਂ ਮੈਂ ਸਾਰੇ ਸਿਸਟਮ ਤਿਆਰ ਕੀਤੇ ਸੀ। ਇਹ ਐਡ ਰੋਇਸ ਗੱਲ ਆ ਜਿਹੜਾ ਇੰਡੀਆ ਕਾਕਸ ਦਾ ਚੇਅਰਮੈਨ ਆ, ਤੇ ਮੈਂ ਸਾਰੇ ਕੰਮ ਕੀਤੇ ਸੀ, ਅਸੀਂ ਲੜਾਈ ਲਈ ਪੂਰੇ ਤਿਆਰ ਸੀ ਵੀ ਐਰਕਾਂ ਆਉਣ। ਮੈਂ ਆਪਣੇ ਵੱਲੋਂ ਕਹਿ ਰਿਹਾ ਵੀ ਐਰਕਾਂ ਆਉਣ ਔਲਖ ਸਾਹਿਬ ਤੇ ਜੋ ਸਾਡੇ ਸਿੱਖਾਂ ਦੀ ਨੁਮਾਇੰਦਗੀ ਕਰਦੇ, ਖਾਲਿਸਤਾਨ ਦੀ ਨੁਮਾਇੰਦਗੀ ਕਰਦੇ ਆ, ਹਾਂਜੀ, ਤੇ ਐਰਕਾਂ ਲਿਆਉਣ ਅਮੈਂਡਮੈਂਟ ਵੀ ਇੰਡੀਆ ਦੇ ਅਸੀਂ ਪੈਸੇ ਕੱਟਣੇ ਆ, ਠੀਕ ਨਹੀਂ? ਪਰ ਕਹਿੰਦਾ ਵੀ ਉਹ Dan Burton got cold feet, ਉਹ ਤੇ ਅ, ਮੈਦਾਨ ਛੱਡ ਗਿਆ। ਯਾਨੀ ਕਿ ਜਦੋਂ ਇੰਨੀ ਇਹਨੇ ਕੰਮ ਕੀਤਾ ਕਾਂਗਰਸ ਦੇ ਵਿੱਚ, ਇੰਨੀ ਜਿਹੜੀ ਤੁਹਾਡੀ ਪ੍ਰੋ ਲੌਬੀ ਸੀ ਸਿੱਖਾਂ ਦੀ, ਇਹਨੇ ਰਿਵਰਸ ਕੀਤੀ ਮਿਹਨਤ ਕਰ ਕਰਕੇ, ਤੇ ਮਗਰੋਂ ਥਾਪੀ ਮਾਰਦਾ ਸੀ। ਹਾਂਜੀ, ਸੋ ਇਹ ਸਾਰਾ ਤੁਸੀਂ ਇਤਿਹਾਸ ਇਹਦੇ ਵਿੱਚ ਪੜ੍ਹ ਸਕਦੇ ਆ। ਤੇ ਇੰਨੇ ਬੰਦੇ ਦੇ ਇੰਡੀਆ ਦੀ ਮਿਹਨਤ ਕਰਨ ਦੇ ਬਾਵਜੂਦ ਤੇ ਇੰਨਾ ਓਪਨਲੀ ਸਿੱਖ ਕੌਜ਼ ਦੇ ਇਹ ਬੰਦਾ ਉਲਟਾ ਐਡ ਰੋਇਸ। ਤੇ ਡਾਕਟਰ ਪ੍ਰਿਤਪਾਲ ਸਿੰਘ ਦੋ ਹਜ਼ਾਰ ਸਤਾਰਾਂ ਵਿੱਚ ਇਹਨਾਂ ਨੂੰ ਇਕੱਤੀ ਹਜ਼ਾਰ ਡਾਲਰ ਛੇ ਸੌ ਇਕੱਤੀ ਹਜ਼ਾਰ ਛੇ ਸੌ ਡਾਲਰ ਪੋਲੀਟੀਕਲ ਡੋਨੇਸ਼ਨ ਦੇ ਰਹੇ ਨੇ ਦੋ ਹਜ਼ਾਰ ਸਤਾਰਾਂ 'ਚ, ਤੇ ਨਾਲੇ ਕਹਿੰਦੇ ਵੀ ਮੈਂ ਨਸਲਕੁਸ਼ੀ ਦੇ ਅ, ਅ, ਮੁੱਦੇ ਲੈ ਕੇ ਆਇਆ ਵੀ ਉਹ ਵੀ ਮੈਂ ਵਰਕ ਕਰ ਰਿਹਾ। ਇਸੇ ਤਰੀਕੇ ਨਾਲ ਤੁਸੀਂ ਵੇਖੋਗੇ ਦੋ ਹਜ਼ਾਰ ਸਤਾਰਾਂ ਵਿੱਚ ਇਹਨੇ ਇੱਕ ਹੋਰ ਕਾਂਗਰਸਮੈਨ ਆ ਟੈਡ ਕਰੂਜ਼ ਟੈਕਸਸ ਦਾ, ਉਹਨੂੰ ਇਹਨੇ ਪੈਂਤੀ ਹਜ਼ਾਰ ਚਾਰ ਸੌ ਡਾਲਰ ਦਿੱਤਾ। ਤੇ ਟੈਡ ਕਰੂਸ ਨੇ ਜਦੋਂ ਇੱਥੇ ਅ, ਮੋਦੀ ਆਇਆ, ਹਾਊਡੀ ਮੋਦੀ ਟੈਕਸਸ ਵਿੱਚ, ਉਹ ਫਰੰਟਮੈਨ ਸੀ ਤੇ ਉਹਨੇ ਸਾਰੀ ਮੋਦੀ ਦੀ ਰਿਸੈਪਸ਼ਨ, ਉਹਨੇ ਰੇਸ ਜਿਹੜੀ ਰੌਕ ਸਟਾਰ ਰਿਸੈਪਸ਼ਨ ਆ ਟੈਕਸਸ ਦੇ ਵਿੱਚ, ਟੈਡ ਕਰੂਸ ਨੇ ਹੀ ਕਰਾਈ ਸੀ। ਸੋ ਉਹ ਆਪ ਸਟੇਜ ਤੇ ਗਿਆ ਤੇ ਸਭ ਤੋਂ ਪਹਿਲਾਂ ਟੈਡ ਕਰੂਸ ਨੇ ਹੀ welcome ਕੀਤਾ ਮੋਦੀ ਨੂੰ। ਸੋ ਇਹ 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 ਜਿਹੜੀਆਂ ਡੋਨੇਸ਼ਨ ਆ, ਇਹ ਬੜੀਆਂ ਅਨਐਕਸਪਲੇਨੇਬਲ ਨੇ ਵੀ ਕੋ-ਮਿੰਗਲਿੰਗ ਆ, ਕੰਫਲਿਕਟ ਆਫ ਇੰਟਰਸਟ ਆ, ਸਿੱਖ ਕੌਮ ਦੀ ਕਿਸਮਤ ਦੇ ਨਾਲ ਇਹ ਕੰਫਲਿਕਟ ਆਫ ਇੰਟਰਸਟ ਆ। ਹਾਂਜੀ, ਸੋ ਇਹ ਦੂਜੇ ਪਾਸੇ ਅ, ਡੈਨ ਬਰਟਨ ਨੂੰ ਕਦੀ ਇਹਨਾਂ ਨੇ ਪੈਸਾ ਨਹੀਂ ਦਿੱਤਾ। ਡਾਕਟਰ ਇਹ ਕਿਤਾਬ ਸਾਫ਼ ਕਹਿ ਰਹੀ ਹੈ, ਨਾਟ ਅ ਸੈਂਟ। ਤੇ ਨਾ ਇਹਨਾਂ ਦੇ ਇਹਦੇ ਵੱਡੇ ਖਜ਼ਾਨਿਆਂ ਚੋਂ ਕਿਤੇ ਇੱਕ ਪੈਨੀ ਅ, ਪ- ਇਹਦੀ ਜੇਬ ਚੋਂ ਗਈ ਆ ਡਾਕਟਰ ਔਲਖ ਕੋ। ਇਹ ਵੀ ਮੈਂ ਕਿਤਾਬ ਦੀ ਜਿਹੜੀ ਇਹ ਪਬਲਿਕ ਰੈਕੋਰਡ ਨੇ ਸਾਰੇ, ਇੱਥੇ ਤੁਸੀਂ ਕਿਸੇ ਦੇ ਬਾਰੇ ਕੁਝ ਕਹਿ ਨਹੀਂ ਸਕਦੇ। ਇੱਥੇ ਤੁਸੀਂ ਇਹੋ ਜਿਹੀ ਗਲਤ ਖਬਰ ਦਓਗੇ, ਗਲਤ ਇਨਫੋਰਮੇਸ਼ਨ ਦਓਗੇ ਤੇ ਖਾਸ ਕਰਕੇ ਇਹਦਾ ਪੈਸੇ ਵਾਲਾ ਬੰਦਾ ਹੈ ਤੇ ਤੁਹਾਨੂੰ ਕਚਹਿਰੀਆਂ 'ਚ ਲੈ ਜੂ ਪੰਜ ਅ, ਪ- ਪੰਜਾਂ ਮਿੰਟਾਂ 'ਚ ਹੀ। ਤੇ ਦੋ ਹਜ਼ਾਰ ਇੱਕੀ ਦੀ ਕਿਤਾਬ ਛਪੀ ਹੈ। ਸੋ ਨੈਚੁਰਲੀ ਇਹ ਡੋਨੇਸ਼ਨ ਬੜੇ ਕ- ਹੈਗੇ ਕੁਐਸਚਨੇਬਲ ਤੇ ਰੈਦਰ ਦੈਨ ਅਸੀਂ ਕੁਐਸਚਨ ਕਰੀਏ ਤੇ ਸਾਡੇ ਲਈ ਇੰਟਰੋਸਪੈਕਸ਼ਨ ਦੀ ਲੋੜ ਆ ਕੌਮ ਲਈ ਵੀ ਜਿਹੜੇ ਸਾਡੇ ਕੌਮ ਦੇ ਸੁਹਿਰਦ ਬੰਦੇ ਨੇ, ਉਹ ਆਪਣੀ ਕੰਟੈਂਪਲੇਸ਼ਨ ਕਰਨ ਵੀ ਜਿਹੜਾ ਇਹ ਇਹ ਬਿਲਕੁਲ ਹੀ ਇੱਕ ਅ, ਅ, ਇੰਨਾ ਆਊਟ ਆਫ ਦਾ ਵੇ ਜਾ ਕੇ ਅਗੇਂਸਟ ਸਿੱਖ ਇੰਟਰਸਟ ਕੰਮ ਹੋ ਰਿਹਾ ਤੇ ਸਾਨੂੰ ਆਪ ਸੋਚਣਾ ਪਊਗਾ। ਇਹ ਤਾਂ declaration of war on the Sikh nation ਆ।